Punjab ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ, ਯੋਧਿਆਂ ਦੀ ਧਰਤੀ, ਐਗਜ਼ੈਂਪਲਰੀ ਪਰਫਾਰਮੈਂਸਸ ਜਿਹੜੀਆਂ ਉਹ Punjab ਦੀ ਧਰਤੀ ਤੋਂ ਹੀ ਨਿਕਲ ਕੇ ਆਈਆਂ। ਤੇ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾ। ਸੋ ਇਸ ਧਰਤੀ ਦੇ ਉੱਤੇ ਜੇਕਰ ਕੋਈ ਹੱਥ ਖਿਲਾਰ ਕੇ ਮੰਗਦਾ ਹੈ ਤਾਂ ਉਹ ਸਾਡੀ ਅਣਖ ਤੇ ਵੀ ਸਵਾਲ ਖੜੇ ਹੋ ਜਾਂਦੇ ਆ। ਤੇ ਜਦੋਂ ਬੱਚਿਆਂ ਦੀ ਗੱਲ ਹੁੰਦੀ ਹੈ ਕਿ ਬੱਚੇ ਛੋਟੇ-ਛੋਟੇ ਜਿਹੜੇ ਭੀਖ ਮੰਗਦੇ ਦਿਖਾਈ ਦਿੰਦੇ ਆ, ਤਾਂ ਉਹ ਬਹੁਤ ਵੱਡਾ ਸਵਾਲ ਸਾਡੇ ਲਈ ਵੀ ਖੜਾ ਸੀ। ਸੋ ਅੱਜ ਮੈਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਜੋ ਬਾਲ ਭਿੱਖਿਆ ਦੇ ਉੱਤੇ ਕੰਮ ਕਰ ਰਿਹਾ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਲੈ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ, ਕਿਉਂਕਿ 2 ਦਿਨਾਂ ਤੋਂ ਬਹੁਤ ਜ਼ਿਆਦਾ ਦੇਖਣ ਨੂੰ ਆਇਆ ਜਿਹੜਾ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ। ਪਰ ਮੈਂ ਦੱਸਣਾ ਚਾਹਾਂਗੀ ਕਿ ਇਹ ਜਿਹੜਾ ਬੱਚਿਆਂ ਨੂੰ ਰੈਸਕਿਊ ਕਰਨ ਦਾ ਸਿਲਸਿਲਾ, ਬਾਲ ਭਿੱਖਿਆ ਨੂੰ ਰੋਕਣ ਦਾ ਸਿਲਸਿਲਾ, ਇਹ ਅਸੀਂ ਸਤੰਬਰ 2024 ਤੋਂ ਸ਼ੁਰੂ ਕਰ ਦਿੱਤਾ ਸੀ। ਉਦੋਂ ਅਸੀਂ ਕਮੇਟੀਆਂ ਬਣਾ ਬਣਾ ਕੇ ਜਿੱਥੇ ਕਿਤੇ ਸਾਨੂੰ ਬੱਚੇ ਦਿਖਦੇ ਸੀ ਕਿ ਇੱਥੇ ਯੂਜ਼ਲੀ ਬੱਚੇ ਬੈਠੇ ਹੁੰਦੇ ਆ ਜਾਂ ਭੀਖ ਮੰਗਦੇ ਆ, ਉਹਨਾਂ ਨੂੰ ਅਸੀਂ ਰੈਸਕਿਊ ਕਰਨਾ ਸ਼ੁਰੂ ਕੀਤਾ ਸੀ। ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੀ ਟੀਮ ਨੇ ਜ਼ਿਲ੍ਹਾ ਵਾਈਜ਼ ਜਿਹੜਾ ਰੈਸਕਿਊ ਕੀਤਾ ਸੀ। ਅਸੀਂ ਮਹੀਨੇ 'ਚ ਦਿਨ ਰੱਖੇ ਸੀ। ਪਹਿਲਾਂ ਤਾਂ ਮੈਂ ਉਹਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੀ ਕਿ ਅਸੀਂ ਇੰਨੇ ਟਾਈਮ ਦੇ ਵਿੱਚ, 9 ਮਹੀਨਿਆਂ ਦੇ ਵਿੱਚ ਕਿੱਥੇ ਕੁ ਪਹੁੰਚੇ। ਅਸੀਂ 367 ਬੱਚੇ ਰੈਸਕਿਊ ਕੀਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ। ਇਹ ਟੋਟਲ ਜਿਹੜੀਆਂ 753 ਰੇਡ ਸੀਗੀਆਂ ਸਾਡੀਆਂ, ਬਾਰ-ਬਾਰ ਜਾਂਦੇ ਸੀ ਔਰ ਭੱਜ ਜਾਂਦੇ ਸੀ ਤੇ ਕਈ ਵਾਰੀ ਨਹੀਂ ਵੀ ਪਕੜੇ ਜਾਂਦੇ ਸੀ। ਉਹਨਾਂ ਬੱਚਿਆਂ ਚੋਂ ਅਸੀਂ 350 ਬੱਚਾ ਜਿਹੜਾ ਫੈਮਲੀਜ਼ ਨੂੰ ਦੇ ਦਿੱਤਾ, ਵਾਪਸ ਦੇ ਦਿੱਤਾ, ਤੇ 17 ਬੱਚੇ, ਹਾਂਜੀ, 367 ਵਿੱਚੋਂ 350 ਬੱਚਾ ਅਸੀਂ ਮਾਪਿਓ ਦੇ ਸਪੁਰਦ ਕਰ ਦਿੱਤਾ ਤੇ 17 ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਮਾਪਿਓ ਨਹੀਂ ਆਇਡੈਂਟੀਫਾਈ ਕਰ ਸਕੇ। ਅਸੀਂ ਉਹਨਾਂ ਨੂੰ ਬਾਲ ਘਰਾਂ ਦੇ ਵਿੱਚ, ਚਿਲਡਰਨ ਹੋਮ ਜੋ ਸਾਡੇ ਬਣੇ ਹੋਏ ਆ, ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਰੱਖਿਆ। ਇੱਥੇ ਇਹ ਗੱਲ ਵੀ ਦੱਸਣਯੋਗ ਹੈ ਕਿ ਇਹਨਾਂ ਵਿੱਚੋਂ 150 ਬੱਚੇ ਸੀ ਜਿਹੜੇ ਉਹ ਦੂਜੀਆਂ ਸਟੇਟਸ ਚੋਂ ਸੀਗੇ, ਉਹਨਾਂ ਨੂੰ ਅਸੀਂ ਉਹਨਾਂ ਦੇ ਪੇਰੈਂਟਸ ਕੋਲ ਪਹੁੰਚਾਇਆ, ਦੂਜੀਆਂ ਸਟੇਟਸ ਚੋਂ ਆ ਕੇ ਜੋ ਭੀਖ ਮੰਗਦੇ ਸੀ। ਤੇ 183 ਬੱਚੇ ਸਾਡੇ ਕੋਲ ਇਹੋ ਜਿਹੇ ਆ ਜਿਨ੍ਹਾਂ ਨੂੰ ਅਸੀਂ ਭੀਖ ਤੋਂ ਛੁਡਾ ਕੇ ਸਕੂਲਾਂ 'ਚ ਦਾਖਲ ਕਰਾਇਆ। 183 ਬੱਚੇ ਸਕੂਲਾਂ 'ਚ ਵਾਪਸ ਭੇਜੇ। ਤੇ ਇੱਥੇ ਹੀ ਬਸ ਨਹੀਂ, ਛੋਟੇ ਬੱਚੇ ਵੀ ਸੀ ਜਿਹੜੇ 6 ਸਾਲ ਤੋਂ ਛੋਟੇ ਬੱਚੇ, 13 ਬੱਚੇ ਜਿਹੜੇ ਅਸੀਂ ਆਂਗਣਵਾੜੀ ਸੈਂਟਰਾਂ 'ਚ ਭੇਜੇ। ਸੋ ਇੰਨੇ ਬੱਚੇ ਅਸੀਂ ਆਪਣੇ ਵੱਲੋਂ ਜਿਹੜੇ ਆ ਸਕੂਲਾਂ 'ਚ ਦੁਬਾਰਾ ਭੇਜ ਦਿੱਤੇ, ਪੇਰੈਂਟਸ ਕੋਲ ਭੇਜ ਦਿੱਤੇ, ਆਂਗਣਵਾੜੀ ਸੈਂਟਰਾਂ 'ਚ ਭੇਜ ਦਿੱਤੇ। 13 ਬੱਚੇ, 13 ਬੱਚੇ ਆਂਗਣਵਾੜੀ ਸੈਂਟਰਾਂ 'ਚ ਭੇਜੇ।
ਇਸ ਦੇ ਨਾਲ ਹੀ ਅਸੀਂ ਜਿਹੜੇ ਬੱਚਿਆਂ ਨੂੰ ਕੋਈ ਹੈਲਪ ਦੇ ਸਕਦੇ ਸੀ, ਜਿਹੜੇ ਸਾਨੂੰ ਲੱਗਦਾ ਸੀ ਕਿ ਕੋਈ ਗਰੀਬੀ ਕਰਕੇ ਇਸ ਪਾਸੇ ਆਏ ਆ, ਉਹਨਾਂ ਵਿੱਚ 30 ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਸਪਾਂਸਰਸ਼ਿਪ ਸਕੀਮ ਨਾਲ ਜੋੜਿਆ। ਇਹਦੇ ਵਿੱਚ ਅਸੀਂ 4000 ਰੁਪਈਆ ਪ੍ਰਤੀ ਮਹੀਨਾ ਬੱਚੇ ਨੂੰ ਦਿੰਨੇ ਆ ਤਾਂ ਕਿ ਉਹਦੀ ਐਜੂਕੇਸ਼ਨ ਪੂਰੀ ਕੀਤੀ ਜਾ ਸਕੇ, ਉਹ ਸਕੂਲ ਨਾ ਛੱਡ ਕੇ ਜਾਵੇ। 30 ਬੱਚਿਆਂ ਨੂੰ ਅਸੀਂ ਇਸ ਤਰ੍ਹਾਂ ਸਪਾਂਸਰਸ਼ਿਪ ਨਾਲ ਜੋੜਿਆ। 16 ਬੱਚਿਆਂ ਨੂੰ ਅਸੀਂ ਪੈਨਸ਼ਨ ਲਗਾਈ, ਜਿਹੜੀ ਬੱਚਿਆਂ ਨੂੰ ਪੈਨਸ਼ਨ ਲਾਉਂਦੇ ਹਾਂ ਅਸੀਂ, ਕੋਈ ਸਮਰੱਥ ਨਹੀਂ ਹੈ, 1500 ਰੁਪਇਆ ਮਹੀਨਾ। ਇਹ ਸਾਰਾ ਕੁਝ ਕਰਨ ਦੇ ਬਾਵਜੂਦ, ਕਿਉਂਕਿ ਅਸੀਂ ਫਾਲੋ ਅਪ ਵੀ ਕਰਦੇ ਹਾਂ, ਅਸੀਂ ਇੱਥੇ ਨਹੀਂ ਛੱਡ ਦਿੰਦੇ। ਹਰ 3 ਮਹੀਨੇ ਦੇ ਬਾਅਦ ਜਿਹੜੀ ਸਾਡੀ ਟੀਮ ਹੈ, ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਯੂਨਿਟ, ਸਾਡਾ DCPO ਹੁੰਦਾ ਜਿਹੜਾ ਜ਼ਿਲ੍ਹਾ ਲੈਵਲ ਤੇ ਆ, ਉਹ 3 ਮਹੀਨੇ ਦੇ ਬਾਅਦ ਦੇਖਦਾ, ਚੈੱਕ ਕਰਦਾ ਵੀ ਵਾਕਈ ਬੱਚੇ ਸਕੂਲ 'ਚ ਪੜ੍ਹ ਰਹੇ ਆ। ਤਾਂ ਉਸ ਤੋਂ ਬਾਅਦ ਜਿਹੜੀ ਹੈਰਾਨੀਜਨਕ ਫਿਗਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ 57 ਬੱਚੇ ਸਾਡੇ ਕੋਲ ਜਿਹੜੇ ਸਕੂਲਾਂ 'ਚੋਂ ਗਾਇਬ ਮਿਲੇ ਦੁਬਾਰਾ। ਉਹ ਬੱਚੇ ਕਿੱਥੇ ਗਏ? ਅਸੀਂ ਉਹਨਾਂ ਦੇ ਜਿੱਥੇ ਰੈਜ਼ੀਡੈਂਸ ਸੀ, ਜਿੱਥੋਂ ਲੱਭੇ ਸੀ, ਜਿੱਥੇ ਉਹਨਾਂ ਦੇ ਘਰ ਸੀ, ਉਹ ਸਾਰਾ ਕੁਝ ਫਰੋਲਿਆ, ਸਾਨੂੰ ਉਹ ਬੱਚੇ ਦੁਬਾਰਾ ਨਹੀਂ ਮਿਲੇ, 57 ਬੱਚੇ। ਸੋ ਇਹ ਸਾਰਾ ਜਿਹੜਾ 9 ਮਹੀਨੇ ਅਸੀਂ ਇਹ ਪ੍ਰੋਜੈਕਟ ਚਲਾਇਆ, ਅਸੀਂ ਇਸ ਪ੍ਰੋਜੈਕਟ ਨੂੰ ਪ੍ਰੋਜੈਕਟ ਜੀਵਨ ਜੋਤ ਨਾਮ ਦਿੱਤਾ ਸੀ। ਔਰ ਫਿਰ ਵੀ ਅਸੀਂ ਬੱਚੇ ਫੜ ਕੇ ਵੀ ਦੁਬਾਰਾ ਜਿਹੜੇ 57 ਗਾਇਬ ਹੋਣਾ, ਇਹ ਇੱਕ ਸਵਾਲੀਆ ਚਿੰਨ੍ਹ ਸੀ ਕਿ ਆਖਿਰ ਇਹ ਬੱਚੇ ਜਾਂਦੇ ਕਿੱਥੇ ਆ। ਅਸੀਂ ਪੇਰੈਂਟਸ ਕੋਲ ਵੀ ਪਹੁੰਚਾਤੇ, ਪਰ ਉਸ ਤੋਂ ਬਾਅਦ ਵੀ ਬੱਚੇ ਨਹੀਂ ਮਿਲ ਰਹੇ। ਸੋ ਇਹ ਇੱਕ ਸਵਾਲ ਸੀ ਕਿ ਵਾਕਈ ਬੱਚੇ ਪੇਰੈਂਟਸ ਕੋਲ ਗਏ ਜਾਂ ਬੱਚੇ ਕੁਝ ਇਹੋ ਜਿਹੇ ਲੋਕਾਂ ਦੇ ਹੱਥਾਂ 'ਚ ਆ ਗਏ ਜਿਹੜੇ ਕਿ ਤਸਕਰੀ ਦਾ ਕੰਮ ਕਰਦੇ ਨੇ, ਜਿਹੜੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਨੇ, ਉਹਨਾਂ ਦੇ ਜ਼ਰੀਏ ਪੈਸਾ ਕਮਾਉਂਦੇ ਨੇ। ਸੋ ਇਹ ਸਾਰੇ ਸਵਾਲਾਂ ਨੂੰ, ਸਾਰੇ ਮਸਲਿਆਂ ਨੂੰ ਹੱਲ ਕਰਨ ਲਈ ਹੁਣ ਦੁਬਾਰਾ ਜਿਹੜਾ ਪ੍ਰੋਜੈਕਟ ਅਸੀਂ ਜੀਵਨ ਜੋਤ ਉਹਨੂੰ ਇੱਕ ਨਾਮ ਦਿੱਤਾ ਸੀ, ਔਰ ਅਸੀਂ 2 ਦਿਨ ਪਹਿਲਾਂ ਹੀ, ਹਲੇ ਸਿਰਫ 2 ਦਿਨ ਹੋਏ ਆ, ਪ੍ਰੋਜੈਕਟ ਜੀਵਨ ਜੋਤ 2 ਸ਼ੁਰੂ ਕੀਤਾ। ਉਸ ਦੇ ਵਿੱਚ ਅਸੀਂ ਐਡ ਇਹ ਕੀਤਾ ਕਿ ਜਿਹੜੇ ਬੱਚੇ ਭੀਖ ਮੰਗਦੇ ਪਾਏ ਜਾਂਦੇ ਆ, ਇੱਕ ਤਾਂ ਅਸੀਂ ਆਪਣਾ ਰੈਸਕਿਊ ਵਾਲਾ ਕੰਮ ਵੀ ਤੇਜ਼ ਕੀਤਾ, ਤੁਸੀਂ 2 ਦਿਨਾਂ 'ਚ ਦੇਖਿਆ ਹੀ ਹੋਵੇਗਾ। ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਇਹਨਾਂ 2 ਦਿਨਾਂ ਦੇ ਵਿੱਚ ਅਸੀਂ 18 ਰੇਡਸ ਕੀਤੀਆਂ ਅੱਡ-ਅੱਡ ਜ਼ਿਲ੍ਹਿਆਂ ਦੇ ਵਿੱਚ ਤੇ 41 ਬੱਚੇ ਰੈਸਕਿਊ ਕੀਤੇ, ਜਿਹੜਾ ਪ੍ਰੋਜੈਕਟ ਜੀਵਨ ਜੋਤ 2 ਹੈ ਉਹਦੇ ਅੰਡਰ। 2 ਦਿਨਾਂ ਦੀ ਇਹ ਕਾਰਗੁਜ਼ਾਰੀ ਹੈ। ਔਰ ਉਹਦੇ ਵਿੱਚ ਅਸੀਂ DNA test ਜਿਹੜਾ ਇਨਕਲੂਡ ਕਰ ਦਿੱਤਾ ਵੀ ਜੇ ਕੋਈ ਬੱਚਾ ਇਸ ਤਰ੍ਹਾਂ ਅਡਲਟ ਦੇ ਨਾਲ ਜਾਂ ਉਹਦੇ ਪਿੱਛੇ ਜੋ ਵੀ ਅਡਲਟ ਭਿਖਾਰੀ ਕੰਮ ਕਰ ਰਿਹਾ, ਉਹਨੂੰ ਅਸੀਂ ਫੜ ਕੇ ਲਿਜਾਂਦੇ ਹਾਂ। ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਰੈਸਕਿਊ ਕਰਕੇ ਇਹ 2 ਦਿਨਾਂ ਦੇ ਵਿੱਚ ਅਸੀਂ 41 ਬੱਚੇ ਰੈਸਕਿਊ ਕੀਤੇ ਆ। ਹਾਂਜੀ, 41, 18 ਰੇਡਸ ਕੀਤੀਆਂ। ਇਹਨਾਂ ਨੂੰ ਅਸੀਂ ਪੁਲਿਸ ਦੀ ਹੈਲਪ ਦੇ ਨਾਲ, ਕਿਉਂਕਿ ਇੱਕ ਫਰੈਂਡਲੀ ਐਨਵਾਇਰਮੈਂਟ ਵੀ ਕ੍ਰੀਏਟ ਕਰਨਾ ਹੁੰਦਾ ਹੈ ਕਿ ਬੱਚਾ ਡਰ ਵੀ ਨਾ ਜਾਵੇ, ਅਸੀਂ ਇਹਨਾਂ ਨੂੰ ਲੈ ਕੇ ਜਾਂਦੇ ਆ ਜਿਹੜੀਆਂ ਚਾਈਲਡ ਵੈਲਫੇਅਰ ਕਮੇਟੀਆਂ ਬਣੀਆਂ ਹੁੰਦੀਆਂ ਸਾਡੇ ਜ਼ਿਲ੍ਹਾਵਾਰ। ਸੋ ਉਹ ਅੱਗੋਂ ਡਿਸਾਈਡ ਕਰਦੇ ਆ ਕਿ ਵਾਕਈ ਇਹ ਬੱਚੇ ਜਿਹੜੇ ਆਪਣੇ ਪੇਰੈਂਟਸ ਨਾਲ ਹੀ ਭੀਖ ਮੰਗ ਰਹੇ ਆ ਜਾਂ ਕੋਈ ਸਸਪੀਸ਼ੀਅਸ ਕੇਸ ਸਾਨੂੰ ਲੱਗਦਾ ਵੀ ਇਹ ਬੱਚੇ ਉਹਨਾਂ ਦੇ ਨਹੀਂ ਹੈ। ਸੋ ਸਾਰੀ ਇਨਵੈਸਟੀਗੇਸ਼ਨ ਉੱਥੇ ਹੁੰਦੀ ਹੈ। ਅਗਰ ਕੋਈ ਸ਼ੱਕੀ ਪਾਇਆ ਜਾਂਦਾ ਤਾਂ ਫਿਰ ਅਸੀਂ ਹੈਲਥ ਡਿਪਾਰਟਮੈਂਟ ਨੂੰ ਨਾਲ ਲੈ ਕੇ, ਪੁਲਿਸ ਡਿਪਾਰਟਮੈਂਟ ਨੂੰ ਨਾਲ ਲੈ ਕੇ ਉਹਦਾ DNA test ਕਰਾਵਾਂਗੇ ਔਰ ਡੀਸੀ ਇਹਦੇ ਹੁਕਮ ਜਾਰੀ ਕਰੇਗਾ DNA test ਦੇ। DNA test ਦੀ ਰਿਪੋਰਟ ਹੈ ਜਿਹੜੀ ਆਉਣ ਲਈ ਹੋ ਸਕਦਾ ਹੈ 15 ਤੋਂ 20 ਦਿਨ ਲੱਗ ਜਾਣ, ਪਰ ਉਨੀ ਦੇਰ ਤੱਕ ਉਹ ਬੱਚੇ ਜਿਹੜੇ ਆ ਸਾਡੀ ਕਸਟਡੀ 'ਚ ਬਾਲ ਘਰਾਂ 'ਚ ਰਹਿਣਗੇ। ਤੇ ਉਸ ਤੋਂ ਬਾਅਦ ਜੇਕਰ DNA report ਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੇ ਅਡਲਟ ਸੀ ਉਹਨਾਂ ਦੇ ਨਾਲ, ਉਹ ਬੱਚਿਆਂ ਦੇ ਪੇਰੈਂਟਸ ਨਹੀਂ ਸੀ, ਤਾਂ ਉਹਨਾਂ ਦੇ ਲਈ ਬਹੁਤ ਸਖਤ ਸਜ਼ਾਵਾਂ ਨਿਰਧਾਰਤ ਹੋਣਗੀਆਂ। ਇੱਥੇ ਮੈਂ ਇਹ ਵੀ ਦੱਸ ਦੇਵਾਂ ਕਿ ਅਸੀਂ ਜਿਹੜਾ ਬੈਗਰੀ ਐਕਟ, ਕਿਉਂਕਿ ਗੱਲ ਹੁੰਦੀ ਹੈ ਕਿ ਬੈਗਰੀ ਐਕਟ ਦੇ ਅਕੋਰਡਿੰਗਲੀ ਤੁਸੀਂ ਕਰ ਰਹੇ ਹੋ ਜਾਂ ਕਿਵੇਂ ਕਰ ਰਹੇ ਹੋ ਜਾਂ ਕੋਈ ਸੈਂਟਰ ਦੀ ਪਾਲਿਸੀ ਹੈ, ਮੈਂ ਥੋੜਾ ਜਿਹਾ ਕਲੀਅਰ ਕਰਾਂਗੀ। ਕੱਲ ਬਠਿੰਡਾ ਦੇ ਵਿੱਚ FIR lodge ਹੋਈ ਹੈ ਇੱਕ, ਜਿਹੜੇ 20 ਬੱਚੇ ਰੈਸਕਿਊ ਕੀਤੇ ਬਠਿੰਡਾ ਦੇ ਵਿੱਚ, ਉਹ ਇੱਕ FIR lodge ਹੋ ਗਈ ਹੈ ਔਰ ਜਦੋਂ FIR ਤੋਂ ਬਾਅਦ ਅਸੀਂ DNA test ਕਰਾਉਂਦੇ ਹਾਂ। ਇਹ ਪ੍ਰੋਜੈਕਟ ਜੀਵਨ ਜੋਤ ਅਸੀਂ ਕਾਫੀ ਸਾਰੇ ਐਕਟਸ, ਤਿੰਨ ਚਾਰ ਐਕਟਸ ਨੂੰ ਇਕੱਠੇ ਕਰਕੇ, ਇਹ ਸਿਰਫ Punjab ਸਰਕਾਰ ਨੇ ਕੀਤਾ, ਕੋਈ ਸੈਂਟਰ ਦੀਆਂ ਗਾਈਡਲਾਈਨਸ ਨਹੀਂ ਹਨ। ਸੋ ਇਹਦੇ ਵਿੱਚ ਬੈਗਰੀ ਐਕਟ ਵੀ ਲਿਆ, ਇਹਦੇ ਵਿੱਚ ਜੇਜੇ ਐਕਟ ਵੀ ਲਿਆ, ਇਹਦੇ ਵਿੱਚ ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਦੀਆਂ ਜਿਹੜੀਆਂ ਗਾਈਡਲਾਈਨਸ ਹੈ ਇਹ ਵੀ ਲਈਆਂ। ਇਹਦੇ ਵਿੱਚ ਜਿਹੜਾ ਸਾਡੇ ਕੋਲੇ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਹੈ, ਉਹਦੇ ਵੱਲੋਂ ਜੋ SOP ਬਣਾਈ ਗਈ ਹੈ, ਉਹਦੀਆਂ ਵੀ ਗਾਈਡਲਾਈਨਸ ਲਈਆਂ। ਸੋ ਇਹਨਾਂ ਸਾਰਿਆਂ ਨੂੰ ਇਕੱਠਾ ਕਰਕੇ, ਕਨਵਰਜੈਂਸ ਕਰਕੇ ਅਸੀਂ ਇਹ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ, ਜਿਹਦੇ ਵਿੱਚ ਅਸੀਂ ਜਿਹੜੀਆਂ ਵੱਖ-ਵੱਖ ਧਾਰਾਵਾਂ ਲਾ ਕੇ ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਵਾਂਗੇ ਜਿਹੜੇ ਕਿ ਬੱਚਿਆਂ ਨੂੰ ਇਸ ਪਾਸੇ ਲਾਉਂਦੇ ਆ। ਜੇਕਰ ਉਹਨਾਂ ਦੇ ਪੇਰੈਂਟਸ ਨੇ ਇੱਕ ਦੋ ਵਾਰ ਅਸੀਂ ਉਹਨਾਂ ਨੂੰ ਛੱਡ ਸਕਦੇ ਆ, ਉਹਨਾਂ ਨੂੰ ਵਾਰਨਿੰਗ ਦੇ ਸਕਦੇ ਆ, ਪਰ ਜੇ ਉਹ ਬਾਰ-ਬਾਰ ਬੱਚਿਆਂ ਨੂੰ ਬੈਗਰੀ ਕਰਾਉਣਗੇ, ਬਾਰ-ਬਾਰ ਉਹ ਪਾਏ ਜਾਂਦੇ ਆ, ਤਾਂ ਉਹਨਾਂ ਪੇਰੈਂਟਸ ਨੂੰ ਅਸੀਂ ਅਨਫਿਟ ਗਾਰਡੀਅਨ ਡਿਕਲੇਅਰ ਕਰਾਂਗੇ।
ਅਨਫਿਟ ਗਾਰਡੀਅਨ ਡਿਕਲੇਅਰ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਅਡਾਪਸ਼ਨ ਲਾਈਨ 'ਚ ਪਾ ਦਿਆਂਗੇ। ਬਾਲ ਘਰਾਂ 'ਚ ਸੁਰੱਖਿਅਤ ਕਰਕੇ ਉਹਨਾਂ ਨੂੰ ਜਿਹੜਾ ਵੀ ਕੋਈ ਅਡਾਪਟ ਕਰਨਾ ਚਾਹੁੰਦਾ, ਅਸੀਂ ਉਹਨਾਂ ਨੂੰ ਅਡਾਪਸ਼ਨ ਲਾਈਨ 'ਚ ਪਾਵਾਂਗੇ। ਔਰ ਜੇਕਰ ਉਹਨਾਂ ਦੇ ਪੇਰੈਂਟਸ ਨਹੀਂ ਹਨ, ਕੋਈ ਹੋਰ ਤਸਕਰ ਹੈ ਇਹਨਾਂ ਦੇ ਪਿੱਛੇ, ਤਾਂ ਉਹਨਾਂ ਨੂੰ ਅਸੀਂ 5 ਸਾਲ, 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਜਿਹੜੀ ਸਜ਼ਾ ਹੋ ਸਕਦੀ ਹੈ, ਜੇਕਰ ਕੋਈ ਬੱਚਿਆਂ ਦੇ ਉੱਪਰ ਜ਼ੁਲਮ ਕਰਦਾ। ਕਿਉਂਕਿ ਸਾਡੇ ਕੋਲ 17 ਬੱਚੇ, ਇਹ ਵੀ ਦੱਸਣਾ ਜ਼ਰੂਰੀ ਹੈ, 17 ਬੱਚੇ ਇਹੋ ਜਿਹੇ ਪਾਏ ਗਏ ਜਿਨ੍ਹਾਂ ਨੂੰ ਹੈਂਡੀਕੈਪ ਸੀ, ਜਿਹੜੇ ਬੱਚੇ ਕਿਸੇ ਨਾ ਕਿਸੇ ਪੱਖੋਂ ਸਰੀਰਕ ਤੌਰ ਤੇ ਉਹਨਾਂ ਤੇ ਤਸ਼ੱਦਦ ਹੋਇਆ ਸੀ। ਅਸੀਂ ਉਹਨਾਂ ਬੱਚਿਆਂ ਨੂੰ ਵੀ ਜਿਹੜੀ ਸਿਹਤ ਬੀਮਾ ਯੋਜਨਾ ਸਾਰਾ ਜੋੜ ਕੇ ਉਹਨਾਂ ਦੇ ਹੈਲਥ ਕਾਰਡ ਨਾਲ ਜੋੜਿਆ, ਉਹਨਾਂ ਨੂੰ ਵੀ ਅਸੀਂ ਇਲਾਜ ਕਰਵਾ ਰਹੇ ਹਾਂ। ਸੋ ਜੇਕਰ ਕੋਈ ਬੱਚਿਆਂ ਤੇ ਤਸ਼ੱਦਦ ਕਰਦਾ ਹੈ ਤਾਂ ਉਸ ਦੇ ਲਈ ਵੀ ਸਜ਼ਾਵਾਂ ਸਖਤ ਹੋਣਗੀਆਂ, 20 ਸਾਲ ਦੀ ਸਜ਼ਾ ਤੋਂ ਘੱਟ ਉਹਨਾਂ ਨੂੰ ਸਜ਼ਾ ਨਹੀਂ ਹੋਵੇਗੀ। ਸੋ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਇਹ ਕੋਈ ਇੱਕ ਐਕਟ ਨਹੀਂ ਕਿ ਕੋਈ ਬੈਗਰੀ ਐਕਟ ਦੇ ਵਿੱਚ ਬੱਚਿਆਂ ਦੀ ਜਿਹੜੀ ਭੀਖ ਮੰਗਵਾਉਣ ਦੀ ਗੱਲ ਸੀ, ਉਹਦੇ ਤੇ ਕੋਈ ਨਿਰਧਾਰਤ ਹੀ ਨਹੀਂ ਸੀ ਵੀ ਅਸੀਂ ਉਹਦੇ ਤੇ ਕਿਵੇਂ ਪਲਾਨ ਕਰਨਾ ਸਜ਼ਾ। ਸੋ ਇਹਨਾਂ ਸਾਰੇ ਐਕਟਸ ਨੂੰ ਅਸੀਂ ਇਕੱਠਾ ਕਰਕੇ ਬਹੁਤ ਸਖਤ ਸਜ਼ਾਵਾਂ ਦਾ ਇਹਦੇ ਵਿੱਚ ਪ੍ਰੋਵੀਜ਼ਨ ਰੱਖਿਆ ਕਿ ਜੇਕਰ Punjab ਦੀ ਧਰਤੀ ਦੇ ਉੱਤੇ ਕੋਈ ਬੱਚਿਆਂ ਤੋਂ ਭੀਖ ਮੰਗਵਾਏਗਾ ਤਾਂ ਉਹ ਫਿਰ ਸਾਰੀ ਉਮਰ ਹੀ ਜੇਲ੍ਹ ਦੀ ਸਜ਼ਾ ਕੱਟੇਗਾ।
ਮੈਮ, 9 ਮਹੀਨੇ ਹੋ ਗਏ ਆ, ਹੁਣ ਤੱਕ ਕੋਈ ਵੀ ਇਨਵੈਸਟੀਗੇਸ਼ਨ ਚ ਪਾਇਆ ਗਿਆ ਕਿ ਇਦਾਂ ਕੌਣ ਬੈਗਿੰਗ ਕਰਵਾ ਰਿਹਾ ਸੀ ਬੱਚਿਆਂ ਤੋਂ, ਜਾਂ ਕੋਈ ਵੀ ਇਹੋ ਜਿਹਾ ਬੰਦਾ ਪਕੜਿਆ ਗਿਆ ਹੋਵੇ?
ਮੈਮ, ਜਿਹੜੇ ਬੱਚੇ ਸਿਗਨਲ
ਮੈਂ ਇਹੀ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਸ ਤੋਂ ਪਹਿਲਾਂ ਪ੍ਰੋਬਲਮ ਹੀ ਇਹੀ ਆਉਂਦੀ ਸੀ ਕਿ ਅਸੀਂ ਉਹਦੇ ਵਿੱਚ ਰੈਸਕਿਊ ਕਰ ਲੈਂਦੇ ਸੀ ਬੱਚਿਆਂ ਨੂੰ, ਬੱਚਿਆਂ ਨੂੰ ਤਾਂ ਅਸੀਂ ਸੰਭਾਲ ਦਿੰਦੇ ਸੀ ਜਾਂ ਉਹਨਾਂ ਦੇ ਪੇਰੈਂਟਸ ਸਮਝ ਕੇ ਉਹਨਾਂ ਨੂੰ ਵਾਪਸ ਕਰ ਦਿੱਤਾ ਜਾਂਦਾ ਸੀ, ਪਰ ਡਾਊਟ ਉਦੋਂ ਹੀ ਹੋਇਆ ਜਦੋਂ ਬੱਚੇ ਗਾਇਬ ਹੋਣ ਲੱਗ ਗਏ। ਤਾਂ ਇਹ ਡਾਊਟ ਜਿਹੜਾ, ਚਲੋ ਅਸੀਂ 2 ਦਿਨ ਹੀ ਹੋਏ ਆ, ਅਸੀਂ ਉਹਨਾਂ ਬੱਚਿਆਂ ਦੇ, ਕਿਉਂਕਿ ਬਠਿੰਡਾ ਵਾਲੇ ਕੇਸ ਦੇ ਵਿੱਚ ਸਾਨੂੰ ਸ਼ੱਕ ਹੈ ਕਿ ਇਸ ਤਰ੍ਹਾਂ ਦੀ ਗੱਲ ਹੋਏਗੀ, DNA test ਦੀ ਰਿਪੋਰਟ ਆਉਂਦੀ ਹੈ ਤਾਂ ਅਸੀਂ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ।
ਬਹੁਤ ਸਾਰੇ ਥਾਵਾਂ ਤੇ ਅਪਾਹਜ ਬੱਚਿਆਂ ਨੂੰ ਲੈ ਕੇ ਭੀਖ ਮੰਗੀ ਜਾਂਦੀ ਹੈ, ਮੋਹਰਾ ਬਣਾ ਕੇ ਉਹਨਾਂ ਨੂੰ, ਉਹਨਾਂ ਦੇ ਪੇਰੈਂਟਸ ਹੁੰਦੇ ਆ ਨਾਲ। ਗੁਰਦੁਆਰਾ ਸਿੰਘ ਸ਼ਹੀਦਾਂ ਸੋਹਣਾ ਵੀ ਇਦਾਂ ਦਾ ਹੁਣ ਦੇਖਣ ਨੂੰ ਮਿਲ ਰਿਹਾ, ਇੱਕ ਛੋਟਾ ਜਿਹਾ ਬੱਚਾ ਵੀਲ ਚੇਅਰ ਤੇ ਲਾਇਆ ਹੋਇਆ, ਉੱਥੇ ਲਾਇਆ ਵੀ ਇਹਦੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਣਾ, ਉਹ ਹੱਥ ਜੋੜਦੇ ਨੇ। ਕੀ ਉਹ ਵੀ ਜਿਹੜੀ ਹੈਗੀ ਇੱਕ, ਕਿਉਂਕਿ ਸਰਕਾਰ ਜਿਹੜਾ ਹੈਗਾ ਉਹ ਬੱਚੇ ਨੂੰ ਮੋਹਰਾ ਬਣਾ ਕੇ ਉਹ ਮੰਗ ਰਹੇ ਨੇ, ਜੇ ਉਹਦੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ, ਕੀ ਸਰਕਾਰ ਅਜਿਹੇ ਬੱਚਿਆਂ ਦੇ ਇਲਾਜ ਕਰਾਏਗੀ?
ਮੈਂ ਇਹ ਵੀ ਸਪਸ਼ਟ ਕਰਾਂਗੀ ਕਿਉਂਕਿ Punjab ਸਰਕਾਰ, ਜਿਹੜਾ ਵੀ Punjab ਦਾ ਨਾਗਰਿਕ ਹੈ ਉਹਦੇ ਲਈ ਹੁਣੇ ਹੀ ਮੁੱਖ ਮੰਤਰੀ ਸਾਹਿਬ ਨੇ ਜਿਹੜੀ 10 ਲੱਖ ਦੀ ਸਿਹਤ ਬੀਮਾ ਯੋਜਨਾ ਉਹਦੇ ਨਾਲ ਅਸੀਂ ਕਨੈਕਟ ਕਰਾਂਗੇ ਜੇਕਰ ਕੋਈ ਇਸ ਤਰ੍ਹਾਂ ਦਾ ਬੱਚਾ ਹੈ। ਪਰ ਜੇਕਰ ਬੱਚੇ ਨੂੰ ਮੋਹਰਾ ਬਣਾ ਕੇ ਭੀਖ ਮੰਗੀ ਜਾ ਰਹੀ ਹੈ ਤਾਂ ਉਹਦੀ ਸਜ਼ਾ ਹੋਏਗੀ। ਬੱਚੇ ਨੂੰ ਅਸੀਂ ਹਰ ਤਰ੍ਹਾਂ ਨਾਲ ਸੇਫ ਰੱਖਾਂਗੇ। ਬੱਚੇ ਨੂੰ ਚਾਹੇ ਕਿਸੇ ਤਰ੍ਹਾਂ ਦੀ ਇਲਾਜ ਦੀ ਜ਼ਰੂਰਤ ਹੈ, ਉਹ ਸਾਡੀ ਜ਼ਿੰਮੇਵਾਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ। ਪਰ ਜੇ ਕੋਈ ਇਸ ਨੂੰ ਮੋਹਰਾ ਬਣਾ ਕੇ ਭੀਖ ਮੰਗੇਗਾ ਤਾਂ ਉਹਦੇ ਲਈ ਸਜ਼ਾ ਹੀ ਹੋਏਗੀ।
ਮੈਮ, ਜ਼ਿਆਦਾਤਰ ਬੱਚੇ ਔਰ ਲੇਡੀ ਜਿਹੜੀਆਂ ਭੀਖ
ਮੈਡਮ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬੱਚੇ ਆਇਡੈਂਟੀਫਾਈ।
ਮੰਗਵਾਉਂਦੇ ਹੈ ਤਾਂ ਇਹ ਪ੍ਰਵਾਸੀ ਹੈ, ਪ੍ਰਵਾਸੀ ਬੱਚੇ।
ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਇਸ ਤੋਂ ਪਹਿਲਾਂ ਵੀ ਜਿਹੜੇ ਰੈਸਕਿਊ ਕੀਤੇ, ਉਹਦੇ ਚ 150 ਬੱਚੇ ਪ੍ਰਵਾਸੀਆਂ ਦੇ ਸੀ। ਸੋ ਅਸੀਂ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ। ਪਰ ਇਸ ਤੋਂ ਬਾਅਦ ਜੇ ਸਾਨੂੰ ਲੱਗਦਾ ਹੈ, ਇਹ ਵੀ ਹੁਣ ਸਾਹਮਣੇ ਆ ਜਾਏਗਾ ਨਾ ਕਿ ਜਿਹੜੀ ਲੇਡੀ ਭੀਖ ਮੰਗਵਾਉਂਦੀ ਉਹ ਕੱਲੀ ਪ੍ਰਵਾਸੀ ਹੈ ਜਾਂ ਆਪਦੇ ਬੱਚੇ ਨੂੰ ਲੈ ਕੇ ਜਾ ਰਹੀ, ਕਿ ਬੱਚਾ ਕਿਤੋਂ ਚੁਰਾਇਆ ਹੋਇਆ ਤਾਂ ਨਹੀਂ। ਸੋ ਇੱਕ ਬਹੁਤ ਵੱਡਾ ਡਰ ਵੀ ਤਾਂ ਹੁੰਦਾ ਨਾ ਕਿ ਬੱਚਿਆਂ ਨੂੰ ਚੋਰੀ ਕੀਤਾ ਜਾਂਦਾ ਜਾਂ ਬੱਚਿਆਂ ਨੂੰ ਕਿਤੋਂ ਸਕੂਲਾਂ ਚੋਂ ਚੱਕ ਕੇ। ਸੋ ਇੱਕ ਤਰ੍ਹਾਂ ਦਾ ਬੱਚਿਆਂ ਦੇ ਲਈ Punjab ਦੇ ਵਿੱਚ ਅਸੀਂ ਸੁਰੱਖਿਅਤ ਮਾਹੌਲ ਬਣਾਉਣ ਜਾ ਰਹੇ ਹਾਂ।
ਮੈਡਮ, ਦੋ ਤਿੰਨ ਚੀਜ਼ਾਂ ਨੇ।
मैम, एक चीज जाननी थी कि आखिर इस योजना की जरूरत क्यों पड़ी?
ਇੱਕ ਤਾਂ ਪਹਿਲਾਂ ਇਹ ਸਪਸ਼ਟ, ਮੈਡਮ ਜੀ, ਇੱਕ ਮਿੰਟ।
मतलब ये कैंपेनिंग आप लोग क्यों चला रहे हैं और किस एक्ट के तरफ? क्या कोई ऐसा एक्ट है कि आप किसी को जबरदस्ती उठा के ले जा रहे हैं, उसका DNA करा रहे हैं? क्योंकि लॉफुली तो ये कहीं है नहीं मेंशन।
देखिए, ये बिल्कुल भी कोई ज़बरदस्ती नहीं है। बेगरी को रोकना एक्ट है, बेगरी पनिशेबल है, तो बेगरी पूरे इंडिया में ही पनिशेबल है, लेकिन Punjab एक पहला स्टेट है जिसने एक बड़ा कदम उठाया है और Punjab ही पहला स्टेट बनेगा जो इसको बेगरी फ्री करेगा। सो हम इसे कोई ज़बरदस्ती नहीं करेंगे। बच्चों को बिल्कुल सुरक्षित तरीके से हम कमेटी के पास बाल घरों में लेके जाएंगे। अगर कोई शक होता है फिर ही उसका DNA होगा, सभी का DNA जबरदस्ती नहीं होगा।
ਮੈਡਮ, ਇੱਕ ਚੀਜ਼ ਸਪਸ਼ਟ ਕਰਿਓ, ਤੁਸੀਂ ਪਹਿਲਾਂ ਕਿਹਾ ਕਿ ਡਾਊਟ ਹੋਇਆ ਜਿਹੜੇ 17 ਬੱਚੇ, ਉਹਨਾਂ ਦਾ ਕੁਝ ਪਤਾ ਨਹੀਂ ਲੱਗਿਆ। ਕਈ ਬੱਚੇ ਤੁਸੀਂ ਰੈਸਕਿਊ ਕਰਕੇ ਉਹ ਸਕੂਲਾਂ 'ਚ ਪਾਏ, ਉਸ ਤੋਂ ਬਾਅਦ ਉਹ ਗਾਇਬ ਹੋ ਗਏ। ਇੱਕ ਚੀਜ਼ ਸਭ ਸਮਝਣੀ ਚਾਹਾਂਗੇ, ਤੁਸੀਂ ਕਾਰਵਾਈ ਕੀਤੀ, ਨੋ ਡਾਊਟ ਤੁਸੀਂ ਇੱਕ ਬਹੁਤ ਪੋਜ਼ਿਟਿਵ ਮਾਈਂਡ ਦੇ ਨਾਲ ਚੱਲ ਰਹੇ ਹੋ, ਅੱਛੀ ਕੋਸ਼ਿਸ਼ ਹੈ, ਪਰ ਜਿਹੜੇ ਲੋਕ ਉਹਦੇ ਵਿੱਚ ਤੁਹਾਨੂੰ ਇੱਕਾ ਦੁੱਕਾ ਜ਼ਿੰਮੇਵਾਰ ਪਾਏ ਗਏ, ਕਿਸੇ ਤੇ ਪਰਚਾ ਹੋਇਆ ਜਾਂ ਤੁਸੀਂ ਇਸ ਬੱਚਿਆਂ 'ਚ ਉਲਝ ਗਏ ਤੇ ਜਿਨ੍ਹਾਂ ਨੇ ਪੂਰਾ ਕਾਂਡ ਕੀਤਾ ਉਹਨਾਂ ਦਾ ਪਤਾ ਹੀ ਨਹੀਂ ਉਹ ਕਿੱਥੇ ਹੈ? ਕਿਸੇ ਦੇ ਖਿਲਾਫ ਕਾਰਵਾਈ ਹੋਈ? ਕੋਈ ਜੇਲ੍ਹ ਦੇ ਅੰਦਰ ਪਹੁੰਚਿਆ ਪਰਚੇ 'ਚ?
ਇਹ ਤੁਹਾਡਾ ਸਵਾਲ ਬਿਲਕੁਲ ਸਹੀ ਹੈ, ਕਿਉਂਕਿ ਮੈਂ ਵੀ ਇਹੀ ਦੱਸਣਾ ਚਾਹੁੰਦੀ ਹਾਂ ਕਿ 9 ਮਹੀਨੇ ਦੇ ਵਿੱਚ ਜੋ ਅਸੀਂ ਸਾਡਾ ਫਰਜ਼ ਸੀ ਉਹਨਾਂ ਨੂੰ ਫਾਲੋ ਅਪ ਕਰਨਾ। ਸੋ ਸਾਡੀ ਟੀਮ ਉੱਥੇ ਫਾਲੋ ਅਪ ਕਰਨ ਜਾਂਦੀ ਸੀ। ਅਸੀਂ ਟੀਚਰਾਂ ਨੂੰ ਵੀ ਇਹੀ ਹਦਾਇਤਾਂ ਕੀਤੀਆਂ ਵੀ ਜੇਕਰ ਕੋਈ ਬੱਚਾ 1 ਮਹੀਨੇ ਤੱਕ ਸਕੂਲ ਚੋਂ ਗਾਇਬ ਹੈ ਤਾਂ ਉਹਦੀ ਰਿਪੋਰਟ ਕਰੋ। ਸੋ 3 ਮਹੀਨੇ ਤੱਕ ਫਾਲੋ ਅਪ ਦੇ ਦੌਰਾਨ ਇਹ ਪਾਇਆ ਗਿਆ ਕਿ ਬੱਚੇ ਮਿਸਿੰਗ ਹੈ। ਟੀਮ ਨੇ ਜਾ ਕੇ ਉੱਥੇ ਵੀ ਦੇਖਿਆ ਜਿੱਥੇ ਉਹਨਾਂ ਨੇ ਆਪਦੇ ਘਰ ਦਿਖਾਏ ਸੀ, ਬੱਚੇ ਉੱਥੋਂ ਵੀ ਨਹੀਂ ਮਿਲੇ। ਸੋ ਇੱਥੋਂ ਹੀ ਤਾਂ ਡਾਊਟ ਹੋਇਆ ਨਾ ਕਿ ਇਹ ਕੋਈ ਤਸਕਰੀ ਹੈ।
ਉਹ ਕੰਸਰਨਡ ਬੰਦੇ ਕਿੱਥੇ ਨੇ ਫਿਰ? ਤੁਸੀਂ ਬੱਚਿਆਂ ਨੂੰ ਰੈਸਕਿਊ ਕਰ ਲਿਆ, ਦੂਜੇ ਦਿਨ ਹੀ ਤੇ ਨਿਕਲ ਗਏ।
ਉਹਨਾਂ ਬੰਦਿਆਂ ਨੂੰ
ਜੇ ਉਹਨਾਂ ਨੇ ਵਾਕਈ ਬੱਚਾ ਚੋਰੀ ਕੀਤਾ ਹੈ, ਕ੍ਰਿਮੀਨਲ ਨੇ, ਤਾਂ ਫਿਰ ਉਹਨਾਂ ਦੇ ਬੱਚਾ ਤਾਂ ਤੁਸੀਂ ਲੈ ਆਏ, ਪਰ ਜਿਹੜੇ ਇਸ ਕਾਂਡ ਦੇ ਪਿੱਛੇ ਜ਼ਿੰਮੇਵਾਰ ਨੇ ਉਹ ਕਿੱਥੇ ਨੇ?
ਦੇਖੋ, ਮੈਂ ਉਹੀ ਗੱਲ ਸਪਸ਼ਟ ਕਰ ਰਹੀ ਹਾਂ ਕਿ ਬੱਚੇ ਨੂੰ ਅਸੀਂ ਉਹਦੇ ਪੇਰੈਂਟਸ ਮੰਨਦੇ ਹਾਂ, ਬੱਚਿਆਂ ਦੇ ਪੇਰੈਂਟਸ ਮੰਨਦੇ ਹਾਂ ਜਿਹੜੇ ਉਹਨਾਂ ਦੇ ਨਾਲ ਸੀ। ਪੇਰੈਂਟਸ ਨੂੰ ਅਸੀਂ ਕਹਿੰਦੇ ਹਾਂ ਕਿ ਅਸੀਂ ਇਹਨਾਂ ਨੂੰ ਸਕੂਲਾਂ 'ਚ ਦਾਖਲ ਕਰਾਉਂਦੇ ਹਾਂ ਕਿਉਂਕਿ ਉਹਨਾਂ ਕੋਲ ਪੈਸੇ ਨਹੀਂ, ਅਸੀਂ ਸਮਝਦੇ ਹਾਂ ਕਿ ਇਹ ਗਰੀਬ ਲੋਕ ਨੇ। ਉਹਨਾਂ ਨੂੰ ਪੇਰੈਂਟਸ ਮੰਨ ਕੇ ਸਕੂਲਾਂ 'ਚ ਅਸੀਂ ਦਾਖਲ ਕਰਾਉਂਦੇ ਹਾਂ ਕਿ ਬੱਚਾ ਸ਼ਾਮ ਨੂੰ ਘਰ ਜਾ ਰਿਹਾ। ਬੱਚਾ ਕੁਛ ਦਿਨ ਸਕੂਲ ਜਾਂਦਾ ਹੈ, ਪਰ ਉਸ ਤੋਂ ਬਾਅਦ ਸਾਨੂੰ ਨਹੀਂ ਮਿਲਦਾ, ਨਾ ਬੱਚਾ ਮਿਲਦਾ ਨਾ ਪੇਰੈਂਟਸ ਮਿਲਦੇ ਆ। ਸੋ ਇਹੀ ਤਾਂ ਕਾਰਨ ਬਣਿਆ ਜਿਹੜਾ ਜੀਵਨ ਜੋਤ 2 ਅਸੀਂ ਲੈ ਕੇ ਆਏ ਆ।
ਇੱਕ ਚੀਜ਼ ਹੋਰ ਹੈ, ਇੱਕ ਚੀਜ਼ ਹੋਰ ਹੈ ਜੀ।
ਨਹੀਂ ਹੈਗਾ ਇਹਦੇ 'ਚ, ਕਿਉਂਕਿ ਬੜੀਆਂ ਰਿਪੋਰਟਸ ਆਈਆਂ ਸੀ।
ਮੈਡਮ, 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 ਮੈਡਮ ਜੀ, ਮੰਤਰੀ ਸਾਹਿਬਾ,
ਹਿਊਮਨ ਟ੍ਰੈਫਿਕਿੰਗ ਨੂੰ ਤੁਸੀਂ ਕਰਬ ਕਰਨ ਲਈ ਬੇਸਿਕਲੀ ਇਹ ਕਰ ਰਹੇ ਹੋ। There are many reports ਕਿ ਜੋ originated states ਨੇ, ਵੈਸਟ ਬੰਗਾਲ, ਉੜੀਸਾ ਦੇ, ਉੱਥੋਂ ਦੇ ਬੱਚੇ ਹਿਊਮਨ ਟ੍ਰੈਫਿਕਿੰਗ ਹੋ ਕੇ ਸਰਵਿੰਗ ਸਟੇਟਸ Punjab, ਹਰਿਆਣਾ, ਇਹੋ ਜਿਹੀਆਂ ਸਟੇਟਸ 'ਚ ਆ ਰਹੇ ਨੇ। ਸੋ ਇਹੋ ਜਿਹਾ ਇੱਕ ਹੋਰ ਪ੍ਰੋਜੈਕਟ ਚੱਲਿਆ ਸੀ, ਮਿਸ਼ਨ ਮੁਸਕਾਨ, ਉਹਦੇ ਤਹਿਤ ਵੀ ਬੱਚਿਆਂ ਨੂੰ ਉਹਨਾਂ ਦੀ ਸਟੇਟਸ 'ਚ ਪਹੁੰਚਾਇਆ ਗਿਆ ਸੀ। ਉਹ ਇਸ ਰੀਜਨ 'ਚ ਚੱਲਿਆ ਸੀ।
Adding to this, ma'am, adding to this only, sorry, adding to this only, in 2007, Chandigarh 'ਚ ਇੱਕ ਚਾਈਲਡ ਆਫੀਸਰ ਸੀਗੇ, ਨੀਲ ਰਾਬਰਟਸ ਉਹਨਾਂ ਦਾ ਨਾਮ ਸੀਗਾ। ਉਹਨਾਂ ਨੇ ਚੰਡੀਗੜ੍ਹ 'ਚ ਕੁਝ ਬੈਗਰਸ ਜਿਹੜੇ ਬੱਚੇ ਹੈ, ਕਿਉਂਕਿ ਅਸੀਂ ਚੰਡੀਗੜ੍ਹ 'ਚ ਦੇਖਦੇ ਜਦੋਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ ਨਾ, ਬੱਚਾ ਸੋ ਹੀ ਰਿਹਾ ਹੁੰਦਾ, ਟੌਡਲਰਸ ਹੈ, ਉਹਨਾਂ ਦੇ ਬਲੱਡ ਟੈਸਟ ਕਰਾਏ। ਦੇ ਆਇਡੈਂਟੀਫਾਈਡ ਕਿ ਮੋਰਫਿਨ ਦੀ ਹਾਈ ਡੋਜ਼ੇਜ ਦਿੱਤੀ ਜਾ ਰਹੀ ਹੈ, ਅਫੀਮ ਦੀ ਹਾਈ ਡੋਜ਼ੇਜ ਦਿੱਤੀ ਜਾ ਰਹੀ ਹੈ। ਕਿਆ ਤੁਸੀਂ ਇਹ ਵੀ ਐਡ ਕਰੋਗੇ?
ਬਿਲਕੁਲ ਐਡ ਕੀਤਾ ਹੋਇਆ ਜੀ। ਅਸੀਂ ਜੇਕਰ ਬੱਚੇ ਨੂੰ ਕੋਈ ਗਲਤ ਦਵਾਈ ਦਿੰਦਾ ਹੈ, ਕੋਈ ਨਸ਼ਾ ਦਿੰਦਾ ਹੈ, ਜੇਕਰ ਬੱਚੇ ਤੇ ਕੋਈ ਤਸ਼ੱਦਦ ਕਰਦਾ ਹੈ, ਜੇਕਰ ਬੱਚੇ ਨੂੰ ਕੋਈ ਟ੍ਰੇਨਿੰਗ ਦੇ ਕੇ ਬੈਗਿੰਗ ਵੱਲ ਲੈ ਕੇ ਆਉਂਦਾ ਹੈ, ਉਹਨਾਂ ਸਾਰਿਆਂ ਨੂੰ ਅਸੀਂ ਵੱਖ-ਵੱਖ ਧਾਰਾਵਾਂ ਦੇ ਅਧੀਨ ਸਜ਼ਾ ਦੇਵਾਂਗੇ।
ਮੈਮ, ਇੱਕ ਸਵਾਲ ਹੈ, ਵੈਸੇ
ਹੈਗਾ ਕਿ ਦੂਸਰੀ ਸਟੇਟ ਦੇ ਨਾਲ
ਸਵਾਲ
ਮੰਨ ਲਓ DNA ਕਰਵਾ ਕੇ ਇੱਕ ਰਿਪੋਰਟ ਤਿਆਰ ਕਰ ਲਈ।
ਤੁਹਾਡਾ ਕੋਆਰਡੀਨੇਸ਼ਨ ਰਹੇਗਾ, because originating states ਜਿਹੜੀਆਂ ਨੇ ਉਹ ਦੂਸਰੀਆਂ ਨੇ।
ਬਿਲਕੁਲ ਜੀ, ਬਿਲਕੁਲ। ਜਿਵੇਂ ਅਗਰ ਕੋਈ ਬੱਚਾ ਪੇਰੈਂਟਸ ਤੋਂ ਬਿਨਾਂ ਸਾਡੇ ਕੋਲ ਇੱਥੇ ਪਾਇਆ ਜਾਂਦਾ ਦੂਸਰੀ ਸਟੇਟ ਤੋਂ, ਤਾਂ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ ਸਰਕਾਰ ਨਾਲ, ਦੂਸਰੀ ਸਟੇਟ ਦੀ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਉਹ ਸਰਕਾਰ ਨੂੰ ਹੀ ਬੱਚਾ ਹੈਂਡਓਵਰ ਕਰਦੇ ਹਾਂ।
ਮੇਨ ਚੀਜ਼ ਤਾਂ ਹਿਊਮਨ ਟ੍ਰੈਫਿਕਿੰਗ ਹੈਗੀ ਹੈ।
ਮੈਮ, ਇੱਕ ਸਵਾਲ ਇਹ ਹੈ, ਅਸੀਂ ਨਾ ਹੁਣੇ ਸਵੇਰੇ ਘੁੰਮ ਰਹੇ ਸੀ, ਕੁਝ ਦੇਖ ਰਹੇ ਸੀ ਮੋਹਾਲੀ ਦੇ ਅੰਦਰ। ਕੁਝ ਲੋਕ ਜਿਹੜੇ ਭਿਖਾਰੀ ਨੇ, ਉਹ ਅੱਜ ਭੀਖ ਤਾਂ ਨਹੀਂ ਮੰਗ ਰਹੇ, ਨੂੰ ਪਤਾ ਹੈ, ਪਰ ਉਹ ਭੱਜਦੇ ਹੋਏ ਇਹ ਕਹਿ ਰਹੇ ਨੇ ਕਿ ਅਸੀਂ ਸ਼ਹਿਰ ਛੱਡ ਰਹੇ ਹਾਂ, ਅਸੀਂ ਸਟੇਟ ਛੱਡ ਰਹੇ ਹਾਂ। That means ਜਦ ਤੱਕ ਇਹ ਪ੍ਰੋਜੈਕਟ ਚੱਲੇਗਾ, ਉਹ ਇੱਥੇ ਨਹੀਂ ਹੈ, ਭਿਖਾਰੀ ਨੇ, ਉਹ ਹਰਿਆਣੇ ਚਲੇ ਜਾਣਗੇ, ਚੰਡੀਗੜ੍ਹ ਚਲੇ ਗਏ, ਹੋਰ ਚਲੇ ਜਾਣਗੇ, ਫੇਰ ਆ ਜਾਣਗੇ।
ਮੈਂ ਇਹ ਸਪਸ਼ਟ ਕਰਨਾ ਚਾਹਾਂਗੀ ਕਿ ਇਹ ਕੋਈ ਇੰਨਾ ਸੌਖਾ ਪ੍ਰੋਜੈਕਟ ਨਹੀਂ ਕਿ ਅਸੀਂ ਕੁਝ ਦਿਨਾਂ 'ਚ ਸਾਰਾ ਖਾਲੀ ਕਰ ਦੇਵਾਂਗੇ। ਇਹਦੇ ਤੇ ਕੰਟੀਨਿਊਅਸ ਮੋਨੀਟਰਿੰਗ, ਇਹਦੇ ਉੱਪਰ ਸਾਰੇ ਵਿਭਾਗ, ਇਹਦੇ 'ਚ ਪੁਲਿਸ ਵਿਭਾਗ, ਇਹਦੇ ਵਿੱਚ ਕਾਨੂੰਨ, ਇਹਦੇ ਵਿੱਚ ਹੈਲਥ ਡਿਪਾਰਟਮੈਂਟ, ਸਾਨੂੰ ਸਾਰਿਆਂ ਨੂੰ ਮਿਲ ਕੇ ਵਿਗਰਸਲੀ ਕੰਮ ਕਰਨਾ ਪਵੇਗਾ। ਪਰ ਜਿਹੜੀ ਗੱਲ ਮੈਂ ਕਰ ਰਹੀ ਹਾਂ ਕਿ ਅਸੀਂ ਫਿਗਰਸ ਲੈ ਕੇ ਆਏ ਹਾਂ ਕਿ ਅਸੀਂ ਵਾਕਈ ਕੰਮ ਕਰ ਰਹੇ ਹਾਂ। ਜੇ 2 ਦਿਨਾਂ ਦੇ ਵਿੱਚ ਅਸੀਂ 41 ਬੱਚੇ ਕਰ ਸਕਦੇ ਹਾਂ, ਤਾਂ ਡੈਫੀਨਿਟਲੀ ਅਸੀਂ ਕਿਸੇ ਅੰਜਾਮ ਤੇ ਪਹੁੰਚ।
ਮੈਮ, ਜਿਹੜੇ ਬੱਚਿਆਂ ਨੂੰ ਭਜਾਇਆ ਜਾ ਰਿਹਾ ਹੈ, ਉਹਨਾਂ ਲਈ ਵੀ ਕੁਝ ਕਰੋਗੇ?
ਮੈਡਮ ਜੀ, ਮੈਂ ਰਹਿ ਗਿਆ, ਮੇਰਾ ਪ੍ਰਸ਼ਨ ਜਿਹੜੇ ਬੱਚੇ ਗਵਾਚੇ, ਦੁੱਖ ਤਾਂ ਮੈਨੂੰ ਵੀ ਹੈ।
ਮੈਡਮ, ਮੈਡਮ, ਬੱਚੀਆਂ ਕਿੰਨੀਆਂ ਤੇ ਬੱਚੀਆਂ ਕਿੰਨੀਆਂ ਹੈਗੀਆਂ ਨੇ ਲੜਕੀਆਂ?
ਚਲੋ ਮੈਡਮ, ਐਸਆਈਟੀ
ਦੇਖੋ, ਇਹ ਵੀ ਤੁਹਾਨੂੰ ਦੱਸ ਦੇਵਾਂਗੇ, ਇਹਦੇ ਵਿੱਚ ਅਸੀਂ ਸਿਰਫ ਬੱਚਿਆਂ ਦੀ ਫਿਗਰ ਲਈ ਹੈ, ਜੈਂਡਰ ਰੇਸ਼ੋ ਨਹੀਂ ਲਈ।
ਜਿਹੜਾ ਮੇਨ ਤਾਂ
ਮੈਡਮ, ਇੱਕ ਇੱਕ ਕਰਕੇ ਇੱਕ ਸਵਾਲ।
ਮੈਡਮ, ਮੇਨ ਤਾਂ ਸਾਰਾ ਓਵਰਆਲ ਜਿਹੜੀ ਸੀਗੀ ਇੱਕ ਪੁਲਿਸ ਡਿਪਾਰਟਮੈਂਟ ਦਾ ਕੰਮ ਜ਼ਿਆਦਾ ਇਨਵੈਸਟੀਗੇਟ ਕਰਨਾ, ਸਟੇਟ ਤੋਂ ਬਾਹਰ ਜਾਣਾ, ਵਾਰੰਟ ਲੈਣੇ, ਸਭ ਕੁਝ ਕਰਨਾ। ਇਹਦੇ ਵਾਸਤੇ ਕੀ ਕੋਈ ਸਟੇਟ ਲੈਵਲ ਦੀ, ਜਿਵੇਂ ਬਾਕੀ ਜਿਵੇਂ ਟ੍ਰੈਫਿਕਿੰਗ ਦੇ ਵਾਸਤੇ ਐਸਆਈਟੀ ਬਣਦੀ ਹੈ,
ਕੋਈ ਮੀਟਿੰਗ ਹੋਈ ਤੁਹਾਡੀ ਆ ਕੇ, ਤਾਂ ਕਿ ਸਟੇਟ ਲੈਵਲ ਦੀ ਜਿਹੜੀ ਆਉਣ ਤੋਂ ਬਾਅਦ ਡਿਸਟ੍ਰਿਕਟ ਐਸਐਸਪੀ ਨੂੰ ਜੋੜਿਆ ਜਾਏਗਾ, ਇੱਕ ਸਿੱਟ ਬਣੇਗੀ ਸਟੇਟ ਲੈਵਲ ਦਾ, ਦੂਜੀ ਸਟੇਟ ਨਾਲ ਕੋਆਰਡੀਨੇਟ ਕਰੇਗੀ, ਉਹਨਾਂ ਨੂੰ ਦੇਖੇਗੀ ਜਿਵੇਂ ਉਹ ਛੋਟੇ ਇਹ ਮਸਲਾ ਤਾਂ
ਬਹੁਤ ਵੱਡਾ ਮਸਲਾ ਹੈ।
ਮੈਂ ਤੁਹਾਨੂੰ ਦੱਸ ਰਹੀ ਹਾਂ।
ਗੱਲ ਕਰ ਰਹੇ ਨੇ, 17 ਬੱਚੇ ਆ।
ਉਹ ਪਤਾ ਹੀ ਨਹੀਂ ਕਿਹਦੇ ਨੇ।
ਉਹ ਕਿਹਦੇ ਆ?
ਉਹ
ਇੱਕ ਮਿੰਟ ਜੀ, ਨਾਲ ਹੀ ਜਿਹੜੇ 17 ਬੱਚਿਆਂ ਦੀ ਬਾਦਲ ਸਾਹਿਬ ਨੇ ਗੱਲ ਕੀਤੀ ਵੀ ਉਹਦੇ ਲਈ ਬੜਾ ਸੀਰੀਅਸ ਮਸਲਾ। ਤੁਸੀਂ ਕਹਿੰਦੇ ਵੀ ਉਹਨਾਂ ਨੂੰ ਹੈਲਥ ਬੀਮਾ ਨਾਲ ਜੋੜਤਾ, ਕਿਉਂਕਿ ਉਹਨਾਂ ਦੀ ਆਇਡੈਂਟੀ ਹੋਈ ਨਹੀਂ, ਉਹਨਾਂ ਦੇ ਮਦਰ ਫਾਦਰ ਕੌਣ ਆ, ਉਹਨਾਂ ਨੂੰ ਅਸੀਂ ਕਿਵੇਂ, ਕਿੱਥੋਂ ਦੇ ਨਾਗਰਿਕ ਕਿਵੇਂ ਕਰਾਂਗੇ?
ਤੁਸੀਂ ਮੇਰੀ ਗੱਲ ਸਮਝੋ ਨਾ, ਅਸੀਂ ਜੋੜ ਦਿੱਤਾ ਸਾਨੂੰ, ਅਸੀਂ ਉਹਨਾਂ ਨੂੰ ਲੱਭ ਰਹੇ ਹਾਂ ਪਰ ਉਹ ਸਾਨੂੰ ਨਹੀਂ ਮਿਲੇ। ਇਹੀ ਤਾਂ ਕਾਰਨ ਬਣਿਆ ਕਿ ਜਿਹੜਾ ਅਸੀਂ ਜੀਵਨ ਜੋਤ 2 ਬਣਾਇਆ ਹੁਣ, ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੇ ਕੇਸ ਆਉਂਦੇ ਆ ਤਾਂ ਉਹ ਸਾਡੇ ਤੋਂ ਬਚ ਕੇ ਨਹੀਂ ਜਾ ਸਕਦੇ।
ਇੱਕ ਚੀਜ਼ ਜ਼ਰੂਰ ਬੜਾ ਇੰਪੋਰਟੈਂਟ ਹੈ।
ਐਸਆਈਟੀ ਵਗੈਰਾ ਕੋਈ ਨਹੀਂ ਬਣੇਗੀ, ਜਾਂਚ ਪੜਤਾਲ ਕਰਾਂ, ਦੂਜੀਆਂ ਸਟੇਟਾਂ ਜਿਹਨੂੰ ਸਵਾਲ ਪੁੱਛਣ
ਜੇ ਇਹਦਾ ਪ੍ਰੋਪਰ ਪ੍ਰੋਸੀਜਰ ਰਹੇਗਾ, ਜੇ ਤੁਸੀਂ ਕਹਿੰਦੇ ਹੋ, ਮੈਂ ਦੁਬਾਰਾ ਸਮਝਾ ਦਿੰਨੀ ਆ। ਬੱਚਾ ਅਸੀਂ ਰੈਸਕਿਊ ਕੀਤਾ, ਰੈਸਕਿਊ ਕਰਨ ਲਈ ਪੁਲਿਸ ਡਿਪਾਰਟਮੈਂਟ, ਸਾਡਾ ਡਿਪਾਰਟਮੈਂਟ ਇਕੱਠੇ ਰੈਸਕਿਊ ਕਰਨਗੇ। ਉਸ ਤੋਂ ਬਾਅਦ ਚਾਈਲਡ ਵੈਲਫੇਅਰ ਕਮੇਟੀ ਕੋਲੇ ਬੱਚਾ ਲੈ ਕੇ ਜਾਵਾਂਗੇ। ਚਾਈਲਡ ਵੈਲਫੇਅਰ ਕਮੇਟੀ ਪੁਲਿਸ ਦੀ ਹੈਲਪ ਨਾਲ ਬੱਚੇ ਦਾ ਬਿਲਕੁਲ ਪ੍ਰੋਪਰ ਉਹਦੀ ਜਾਂਚ ਪੜਤਾਲ, ਉਹਦੇ ਨਾਲ ਜੋ ਹੈ ਕੌਣ ਹੈ, ਅਸੀਂ ਸਾਰਾ ਕੁਝ ਦੇਖਾਂਗੇ। ਅਸੀਂ ਹੈਲਥ ਡਿਪਾਰਟਮੈਂਟ ਦੀ ਵੀ ਮਦਦ ਲਵਾਂਗੇ, ਉਹਦਾ ਫਿਜ਼ੀਕਲ ਐਗਜ਼ਾਮੀਨੇਸ਼ਨ, ਕੋਈ ਬੱਚੇ ਤੇ ਟੌਰਚਰ ਹੋਇਆ ਜਾਂ ਨਹੀਂ ਹੋਇਆ। ਅਗਰ ਉਹਦੇ ਵਿੱਚੋਂ ਕੁਝ ਡਾਊਟਫੁਲ ਲੱਗਦਾ ਹੈ, ਤਾਂ ਫਿਰ ਅਸੀਂ DNA ਵੱਲ ਪ੍ਰੋਸੀਡ ਕਰਾਂਗੇ, ਪਰ ਉਸ ਤੋਂ ਪਹਿਲਾਂ ਉਹਨਾਂ ਤੇ FIR ਹੋਏਗੀ। DNA
ਧਿਆਨ ਰੱਖਣਾ ਜ਼ਰੂਰੀ ਹੈ। ਦੇਖੋ, ਤੁਸੀਂ Punjab ਆਪਣੇ ਲੈਵਲ ਤੇ ਕੰਮ ਕਰ ਰਹੇ, ਸੈਂਟਰ ਦਾ ਤੁਸੀਂ ਕਹਿੰਦੇ ਕੋਈ ਇਹਦੇ ਇਨਵੋਲਵਮੈਂਟ ਨਹੀਂ, ਪਰ ਇੱਕ ਅੱਛੀ ਕੋਸ਼ਿਸ਼, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਮੈਨੂੰ ਲੱਗਦਾ ਕਿ ਇਹਦੀ ਬਹੁਤ ਪਹਿਲਾਂ ਜ਼ਰੂਰਤ ਸੀ, ਪਰ ਤੁਸੀਂ ਕਰ ਰਹੇ ਹੋ, ਅੱਛੀ ਚੀਜ਼ ਹੈ। ਇੱਕ ਤੁਸੀਂ ਡਾਟਾ ਤਿਆਰ ਕਰ ਲਓਗੇ, ਹੁਣ DNA test ਕਰਵਾਓਗੇ, ਪਰ ਉਹਨਾਂ ਦਾ ਮੈਚ ਨਹੀਂ ਹੋ ਰਿਹਾ ਉਹਨਾਂ ਦੇ ਨਾਲ, ਉਹ ਗੜਬੜ ਹੋ ਗਈ, ਉਹ ਬੱਚੇ ਪਤਾ ਨਹੀਂ ਕਿਹਦੇ ਨੇ। ਕੀ ਤੁਸੀਂ ਕੋਈ ਐਸਾ ਡਾਟਾ ਮੇਨਟੇਨ ਕਰ ਲਓਗੇ ਉਹਨੂੰ ਆਨਲਾਈਨ ਚੜਾ ਕੇ? ਔਰ ਦੂਜੀ ਚੀਜ਼, ਕੀ ਤੁਸੀਂ ਕੇਂਦਰ ਦੇ ਨਾਲ ਤਾਲਮੇਲ, ਤੁਹਾਨੂੰ ਲੱਗਦਾ ਹੈ ਕਿ ਹਰ ਚੀਜ਼ ਦੀ ਸ਼ੁਰੂਆਤ ਕਿਤੋਂ ਹੁੰਦੀ ਹੈ? ਇਹਦੀ ਸ਼ੁਰੂਆਤ ਤੁਸੀਂ ਕਰਤੀ, ਤੁਸੀਂ ਸ਼ਾਇਦ ਬੜੀਆਂ ਦੁਆਵਾਂ ਦੇ ਤੁਹਾਡੇ ਹਿੱਸੇ ਹੋਣਗੀਆਂ ਕਿ ਤੁਸੀਂ ਸੈਂਟਰ ਨਾਲ ਕੋਆਰਡੀਨੇਟ ਕਰਕੇ ਕੋਈ ਇੱਕ ਐਸਾ ਅਭਿਆਨ ਚੱਲ ਪਏ ਕਿ ਤੁਸੀਂ ਇਹ ਸਾਰਾ ਡਾਟਾ ਆਨਲਾਈਨ ਚਲਾ ਜਾਵੇ, ਦੂਜੀਆਂ ਸਟੇਟ ਦੇ ਵਿੱਚੋਂ ਜਿੱਥੇ ਜਿੱਥੇ ਬੱਚੇ ਲਾਪਤਾ ਨੇ, ਉਹ ਮਾਪੇ ਆਪਣਾ DNA ਕਰਵਾਉਣਗੇ, ਉਹ DNA test ਦੀ ਰਿਪੋਰਟਸ ਆ ਜਿਹੜੀ ਉਹ ਆਨਲਾਈਨ ਕਿਤੇ ਕਿਤੇ ਤਾਂ ਮੈਚ ਕਰਨਗੀਆਂ। ਐਸੀ ਕੋਈ ਵੱਡੀ ਕੋਸ਼ਿਸ਼ ਹੋਏਗੀ?
ਬਿਲਕੁਲ, ਚਲੋ ਮੈਂ ਥੋੜਾ ਜਿਹਾ ਐਕਸਪਲੇਨ ਕਰਾਂਗੀ। ਹਾਂ, ਕਿਉਂਕਿ ਮਿਸਿੰਗ ਬੱਚੇ ਆ, ਅਸੀਂ ਉਹਨਾਂ ਨੂੰ ਵੀ ਤਾਂ ਕਿਤੇ ਮਿਸਿੰਗ ਬੱਚਿਆਂ ਦੇ ਪੇਰੈਂਟਸ ਵੀ ਤਾਂ ਲੱਭਣੇ ਆ ਨਾ ਕਿ ਉਹ ਕਿੱਥੇ ਆ। ਸੋ ਇੱਕ ਅਸੀਂ ਹੈਲਪਲਾਈਨ ਜਿਹੜੀ 1098 ਦਿੱਤੀ ਹੋਈ ਆ। ਪਹਿਲੀ ਗੱਲ ਤਾਂ ਮੈਂ ਆਪਣੇ ਸਾਰੇ ਜੋ ਵੀ ਇਸ ਮੀਡੀਆ ਦੇ ਥਰੂ ਜਿਹਦੇ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਕੋਈ ਵੀ ਬੱਚਾ ਮਿਸਿੰਗ ਹੈ, ਕੋਈ ਵੀ ਬੱਚਾ ਭੀਖ ਮੰਗਦਾ ਹੈ, ਅਸੀਂ 1098 ਸਾਡੀ ਚਾਈਲਡ ਹੈਲਪਲਾਈਨ ਹੈ, ਉਹਦੇ ਤੇ ਤੁਸੀਂ ਇਮੀਡੀਏਟਲੀ ਕਾਲ ਕਰਨਾ ਹੈ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਕਿ ਕੀ ਅਸੀਂ ਪੂਰੀ ਕੰਟਰੀ ਲੈਵਲ ਤੇ ਕੋਈ ਡਾਟਾ ਤਿਆਰ ਕਰਾਂਗੇ। ਸੋ ਅਸੀਂ ਪਹਿਲਾਂ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਮਿਸਿੰਗ ਹੈ, ਉਹ ਅਸੀਂ, ਤੁਹਾਨੂੰ ਯਾਦ ਹੋਣਾ ਕਿ 2 ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ, ਪੁਲਿਸ ਡਿਪਾਰਟਮੈਂਟ ਦੇ ਅੰਡਰ ਇਹ ਜਿਹੜਾ ਡਾਟਾ ਚੱਲਦਾ ਹੈ ਕਿ ਉਹ ਅਸੀਂ ਆਨਲਾਈਨ ਕਰਦੇ ਹਾਂ। ਪਰ ਸਾਡੀ ਕੋਸ਼ਿਸ਼ ਇਹ ਹੋਊਗੀ ਕਿ ਜਿਹੜੇ ਵੀ ਬੱਚੇ ਮਿਸਿੰਗ ਹੈ, ਉਹ ਅਸੀਂ ਆਪਣੀ ਜ਼ਿੰਮੇਵਾਰੀ ਦੇ ਨਾਲ ਉਹਨਾਂ ਦੀ ਐਡਵਰਟਾਈਜ਼ਮੈਂਟ ਕਰਕੇ ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ, ਤਾਂ ਕਿ ਬਾਹਰਲੀ ਸਟੇਟ ਚੋਂ ਵੀ ਜੇ ਕੋਈ ਬੱਚਾ ਆਇਆ ਤਾਂ ਉਹਦੇ ਪੇਰੈਂਟਸ ਤੱਕ ਪਹੁੰਚਾ ਸਕੇ।
ਕਿ ਉਹਦੇ ਚ DNA add ਹੋ ਜਾਏ ਕਿ ਮਾਪੇ ਜਿਨ੍ਹਾਂ ਦਾ ਬੱਚਾ ਗਵਾਚ ਗਿਆ, ਉਹ ਆਪਦਾ DNA already ਪਹਿਲਾਂ ਹੀ ਕਰਵਾ ਕੇ ਰਿਪੋਰਟ ਦੇ ਦੇਣ ਆਨਲਾਈਨ।
ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਜੋ ਵੀ ਕੋਈ ਓਪੀਨੀਅਨ ਦੇਣਾ ਚਾਹੁੰਦੇ ਹੋ, ਅਸੀਂ ਲੋਕਾਂ ਤੋਂ ਹੀ ਓਪੀਨੀਅਨ ਲਏ ਆ, ਤੁਹਾਡੇ ਓਪੀਨੀਅਨ ਵੀ ਅਸੀਂ ਇਨਕਲੂਡ ਕਰਾਂਗੇ।
ਆ ਲੈ ਲਓ Madam.
Sir, Bathinda Bathinda madam, Bathinda ਵਾਲੇ ਦੀ FIR ਹੈਗੀ, ਉਹ ਕੀ ਹੈਗੀ ਹੈ?
Thank you, thank you. ਦੇਖੋ, ਬਠਿੰਡਾ ਦਾ ਵੀ ਇਹੀ ਹੈ ਕਿ ਉਹਦੇ ਪੇਰੈਂਟਸ ਨਹੀਂ ਪਾਏ ਗਏ ਜਿਹੜੇ ਅਡਲਟ ਸੀ ਨਾਲ, ਤਾਂ ਕਰਕੇ।
ਮੈਡਮ, ਇੱਕ ਚੀਜ਼ ਹੋਰ ਦੱਸ ਦਿਓ ਮੈਮ, ਜਿਵੇਂ ਤੁਸੀਂ ਇਹ ਕੇਸ ਕਰੈਕ ਕੀਤੇ, ਦੂਜੀ ਸਟੇਟਾਂ ਦੇ ਵਿੱਚ ਸ਼ੋਰ ਹੈ ਕਿ ਉੱਥੇ ਵੀ ਬੱਚਿਆਂ ਦੀ ਲਾਪਤਾ ਰਿਪੋਰਟ ਲੱਗੀ ਹੋਣੀ ਪੁਲਿਸ ਥਾਣਿਆਂ 'ਚ।
Thank you.
ਕਿੰਨੇ ਕੁ ਅਜਿਹੇ ਕੇਸ ਨੇ ਜਿਹੜੇ ਕਰੈਕ ਹੋ ਗਏ ਵੀ ਇੱਥੇ ਮਿਲ ਗਏ ਜਾਂ ਉਹ ਦੂਜੀ ਸਟੇਟਾਂ 'ਚ ਕੇਸ ਸੋਲਵ ਹੋ ਗਏ, ਉਹ ਕੁਝ ਜੁਆਇੰਟਲੀ ਕੁਝ ਚੱਲ ਰਿਹਾ?
ਦੇਖੋ, ਹਾਲੇ ਜਿਹੜਾ ਇਹ 2 ਦਿਨ ਦਾ ਹੀ ਪ੍ਰੋਜੈਕਟ ਹੈ, ਜਿਹੜਾ ਨਵਾਂ ਪ੍ਰੋਜੈਕਟ ਹੈ, ਬਿਲਕੁਲ ਜਿਵੇਂ ਤੁਸੀਂ ਚਾਹੁੰਦੇ ਹੋ ਕਿ ਦੂਜੀਆਂ ਸਟੇਟਸ ਦੇ ਨਾਲ ਕੋਆਰਡੀਨੇਟ ਹੋਵੇ ਔਰ ਬੱਚੇ ਜਿੱਥੋਂ ਦੇ ਹੈ ਉੱਥੇ ਪਹੁੰਚ ਜਾਣ, ਇਹ ਇਹਦੇ ਵਿੱਚ ਇਨਕਲੂਡ ਕਰਾਂਗੇ।
ਮੈਮ, ਇੱਕ ਸਵਾਲ ਹੈ ਜੀ।
Thank you.
ਮੈਮ, ਇੱਕ ਸਵਾਲ ਹੈ। ਜਿਹੜੇ ਅਡਲਟਸ ਨੇ, ਇਹ ਤਾਂ ਬੱਚਿਆਂ ਦੇ ਲਈ ਹੈ। ਅਡਲਟ ਵੀ ਬਹੁਤ ਸਾਰੇ ਟ੍ਰੈਫਿਕਿੰਗ ਕਰਕੇ ਲਿਆਂਦੇ ਜਾਂਦੇ ਨੇ, ਉਹਨਾਂ ਨੂੰ ਨਸ਼ੇ ਦੀ ਆਦਤ ਪਾਈ ਗਈ ਜਾਂ ਉਹਨਾਂ ਨੂੰ ਰੱਖਿਆ ਗਿਆ, ਇਹੋ ਜਿਹੇ ਪਹਿਲਾਂ ਕਿਸੇ ਐਕਟ ਦਾ ਖੁਲਾਸਾ ਹੋ ਚੁੱਕਾ ਹੈ?
ਮੈਂ ਬਿਲਕੁਲ ਤੁਹਾਡਾ ਜਵਾਬ ਦੇ ਕੇ ਜਾਵਾਂਗੀ ਕਿ ਇਹ ਸਾਡਾ ਪ੍ਰੋਜੈਕਟ ਸਿਰਫ ਚਾਈਲਡ ਬੈਗਰੀ ਤੱਕ ਨਹੀਂ, ਅਸੀਂ ਅਡਲਟ ਬੈਗਰੀ ਨੂੰ ਵੀ ਰੋਕਾਂਗੇ। ਆਉਣ ਵਾਲੇ ਦਿਨਾਂ 'ਚ ਇਹਦੇ ਤੇ ਵੀ ਵੱਡੀ ਕਾਰਵਾਈ।